ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀ, ਮੈਂ ਰਣਜੀਤ ਕੋਟ ਫੱਤੇ ਵਾਲਾ, ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ ਤੇ Akhade Punjab De ਉੱਤੇ। ਆਪਾਂ ਅੱਜ ਪਹੁੰਚੇ ਹਾਂ ਜੀ ਪਿੰਡ ਦੁੱਗਰੀ, ਜ਼ਿਲ੍ਹਾ ਲੁਧਿਆਣਾ, ਜਿੱਥੇ ਅੱਜ ਚਮਕੀਲਾ ਸਾਹਿਬ ਦੀ ਤੇ ਅਮਰਜੋਤ ਜੀ ਦੀ ਛੱਤੀਵੀਂ ਬਰਸੀ ਹੈਗੀ ਤੇ ਆਪਣੇ ਨਾਲ ਨੇ ਮੌਜੂਦ ਪੰਜਾਬ ਦੇ ਮਸ਼ਹੂਰ ਜਾਣੇ ਪਛਾਣੇ ਬੁਲੰਦ ਆਵਾਜ਼ ਦੇ ਮਾਲਕ ਬਾਈ ਰੂਪ ਘਾਰੂ ਜੀ ਬਠਿੰਡਾ ਤੇ ਭੈਣ ਜੀ ਹਾਂਜੀ ਮਨਜੋਤ ਕੌਰ ਜੀ, ਤੇ ਆਪਾਂ ਕਰਾਉਣਾ ਗੱਲਬਾਤ ਨਾਲ ਤੁਹਾਡੀ।
ਮਨਜੋਤ ਕੌਰ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ ਜੀ।
ਹਾਂਜੀ, ਦੱਸੋ ਜੀ।
ਇਹ ਮੁੰਡਾ ਰਾਜੂ ਦੁੱਗਰੀ ਵਾਲਾ, ਇਹਦਾ ਵੀ ਇਸ ਮੇਲੇ ਦੇ ਵਿੱਚ ਬਹੁਤ ਯੋਗਦਾਨ ਹੈ। ਚਮਕੀਲਾ ਸਾਹਿਬ ਦੇ ਬੜਾ ਨੇੜੇ ਰਿਹਾ।
ਠੀਕ ਹੈ ਜੀ, ਵਾਹ ਜੀ ਵਾਹ, ਕੀ ਬਾਤ ਹੈ।
ਬਹੁਤ ਹੀ ਦੱਸੋ ਤੁਹਾਡਾ ਘਰ ਬਾਰ ਦੱਸੋ ਕਿੱਥੇ ਜੀ?
ਹਾਂਜੀ, ਦੱਸੋ ਬਾਈ ਜੀ ਆਪਣਾ।
ਆਪਣਾ ਘਰ ਇੱਥੇ ਹੀ ਮੋਨਾ ਦੇ ਕੋਲੇ ਜੀ, ਨਾਲ ਹੀ ਪੈਂਦਾ।
ਠੀਕ ਹੈ ਜੀ, ਠੀਕ ਹੈ,
ਹਾਂਜੀ ਹਾਂਜੀ। ਅਸੀਂ ਸਾਰੀ ਸੰਗਤ ਦਾ ਦਿਲੋਂ ਧੰਨਵਾਦ ਕਰਦੇ ਹਾਂ ਜਿੰਨੇ ਸਰੋਤੇ ਆਏ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਅਸੀਂ ਚਮਕੀਲਾ ਜੀ ਨੂੰ ਬਹੁਤ ਪਿਆਰ ਕਰਦੇ ਹਾਂ, ਆਈ ਦਾ ਹਰ ਇੱਕ ਸਾਲ ਆਉਂਦੇ ਹਾਂ ਅਸੀਂ ਇੱਥੇ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ, ਵੀਰ ਜੀ ਨੇ ਆਉਂਦੇ ਆ ਬਠਿੰਡੇ ਤੋਂ, ਉਹਨਾਂ ਨਾਲ ਸਾਡਾ ਦਿਲੋਂ ਪਿਆਰ ਆ।
ਹਾਂਜੀ ਹਾਂ ਹਾਂ, ਬਿਲਕੁਲ ਜੀ, ਬਿਲਕੁਲ।
ਜਿੰਨੀ ਕੁ ਸਪੋਰਟ ਹੁੰਦੀ ਹੈ ਕਰਦੇ ਹਾਂ ਅਸੀਂ।
ਹਾਂਜੀ ਹਾਂ, ਬਹੁਤ ਵੱਡਾ ਇਕੱਠ ਹੈਗਾ ਸਰੋਤਿਆਂ ਦਾ ਤੇ ਉਹਨਾਂ ਦੇ ਪਿਆਰ ਦਾ ਸਬੂਤ ਹੀ ਹੈ।
ਹਾਂਜੀ, ਉਹ ਵੀ ਸਾਨੂੰ, ਹਾਂਜੀ ਹਾਂਜੀ, ਬਹੁਤ ਬਹੁਤ ਜ਼ਿਆਦਾ ਉਹਨਾਂ ਦੇ ਪਿਆਰ ਦਾ ਸਬੂਤ ਆ ਜੀ, ਉਹਨਾਂ ਦੇ ਸਦਕਾ ਮੇਲੇ ਲੱਗਦੇ ਆ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ।
ਬਾਕੀ ਇਹ ਆ ਵੀ ਜਿਹੜੇ ਗਾਣੇ ਉਹਨਾਂ ਨੇ ਸਿੱਕੇ ਤੇ ਟੰਗ ਤੇ ਲਾਹ ਕੋਈ ਨਹੀਂ ਸਕਦਾ।
ਹਾਂ, ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ, ਕੋਈ ਸ਼ੱਕ ਨਹੀਂ ਇਸ ਗੱਲ 'ਚ।
ਉਹ ਉਹੀ ਸੀ, ਉਹ ਉਹੀ ਸੀ, ਇਹ ਉਹੀ ਰਹਿਣੇ ਆ।
ਹਾਂਜੀ ਹਾਂ, ਹਾਂਜੀ ਬਿਲਕੁਲ ਬਿਲਕੁਲ, ਚਮਕੀਲਾ ਚਮਕੀਲਾ ਸੀ, ਬਿਲਕੁਲ ਜੀ, ਬਿਲਕੁਲ।
ਜ਼ਮੀਨ ਅਸਮਾਨ ਦਾ ਫਰਕ ਆ ਜੀ। ਹਾਂ ਜੀ, ਹਾਂਜੀ ਹਾਂਜੀ ਹਾਂਜੀ।
ਹਾਂਜੀ ਬਾਈ ਜੀ, ਆਪਾਂ ਇਹ ਕਹਿਣਾ ਚਾਹੁੰਦੇ ਹਾਂ ਚਮਕੀਲਾ ਸਾਹਿਬ ਬਾਰੇ।
ਚਮਕੀਲਾ ਸਾਹਿਬ ਜੀ ਨਾਲ ਮੇਰੀ ਬਹੁਤ ਪੁਰਾਣੀ ਦੋਸਤੀ ਹੈ। ਠੀਕ ਹੈ ਜੀ।
ਸ਼ਿੰਦਾ ਜੀ ਬਾਰੇ
ਸ਼ਿੰਦਾ ਜੀ ਅਠੱਤਰ ਚ ਮੈਂ ਸ਼ਿੰਦਾ ਜੀ ਨੂੰ ਮਿਲਿਆ ਸੀ, ਸੁਰਿੰਦਰ ਸ਼ਿੰਦਾ ਜੀ ਨੂੰ।
ਠੀਕ ਹੈ ਜੀ,
ਉਹ ਤੋਂ ਬਾਅਦ ਚਮਕੀਲਾ ਸਾਹਿਬ ਨਾਲ ਪਿਆਰ ਰਿਹਾ ਤੇ ਅੱਜ ਉਹਨਾਂ ਦੀ ਬਰਸੀ ਤੇ ਆਏ ਹਾਂ
ਠੀਕ ਹੈ ਜੀ,
ਹਰ ਹਰ ਮੇਲੇ ਤੇ ਆਉਂਦੇ ਜੀ।
ਠੀਕ ਹੈ ਜੀ,
ਹਰ ਮੇਲੇ ਆਉਂਦੇ ਹਾਂ ਜੀ,
ਠੀਕ ਹੈ ਜੀ,
ਜਗਸੀਰ ਸਿੰਘ
ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ।
ਠੀਕ ਹੈ ਜੀ। ਹਾਂਜੀ ਘਰ ਸਾਹਿਬ।
ਇਹ ਜਗਸੀਰ ਚਲੋ, ਇਹ ਮੁੰਡਾ ਜੀ ਜਗਸੀਰ ਸਿੰਘਪੁਰ ਦਾ ਗੀਤ ਵੀ ਲਿਖਦਾ, ਦੱਸ ਦਿਓ।
ਸ਼੍ਰੀ ਅਕਾਲ। ਹਾਂਜੀ, ਮੈਂ ਜਗਸੀਰ ਸਿੰਘ ਭਰਾ ਗੀਤਕਾਰ।
ਠੀਕ ਹੈ ਜੀ,
ਚਮਕੀਲਾ ਸਾਹਿਬ ਇੱਕ ਬਹੁਤ ਹੀ ਚੰਗੇ ਇਨਸਾਨ ਸੀਗੇ।
ਠੀਕ ਹੈ ਜੀ।
ਹਾਂਜੀ, ਤੇ ਚਲੋ ਜੋ ਹੋਇਆ ਅੱਜ ਉਹਨਾਂ ਨਾਲ ਤਾਂ ਅੱਜ ਕੱਲ੍ਹ ਨੂੰ ਆਪਣੇ ਨਾਲ ਵੀ ਹੋਣਾ, ਪਰ ਇਹ ਜਿਹੜਾ ਘਾਟਾ ਇਹ ਤਾਂ ਪੂਰਾ ਨਹੀਂ ਹੋ ਸਕਦਾ। ਤੇ ਚਲੋ ਧੂਮ ਧਾਮ ਨਾਲ ਦੁਨੀਆ ਆਉਂਦੀ ਹੈ, ਮੱਥਾ ਟੇਕਦੀ ਹੈ, ਬਹੁਤ ਵਧੀਆ ਲੱਗਦਾ ਇੱਥੇ ਆ ਕੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਬਹੁਤ ਵਧੀਆ ਲੱਗਦਾ।
ਹਾਂਜੀ ਸਰ,
ਬਾਈ ਜੀ ਬੋਲਣ ਕੁਛ ਨੇੜੇ ਜੀ
ਜੀ ਸਤਿ ਸ੍ਰੀ ਅਕਾਲ ਜੀ। ਬਾਈ ਮੈਂ ਨਾ ਪਿੰਡ ਸਲੇਮਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਆਈ ਤੇ ਘੱਟੋ ਘੱਟ ਮੇਰੇ ਉੱਨੀ ਸੌ ਅਠਾਸੀ ਦੇ ਵਿੱਚ ਅਸੀਂ ਤਿੰਨ ਅਖਾੜੇ ਦੇਖੇ ਸੀ ਚਮਕੀਲੇ ਦੇ।
ਬੋਲਣ ਸੁਰ ਸੁਰ
ਉਸ ਟਾਈਮ ਸਮ ਇੱਕ ਤਾਂ ਦੇਖਿਆ ਸੀਗਾ ਆਪਣਾ ਰਾਕੇ ਕੋਲ ਸ਼ਾਮ ਤੋਂ ਪੈਂਦਾ ਜੀ, ਤੇ ਇੱਕ ਡਾਲੋ ਮਾਜਰੇ ਤੇ ਇੱਕ ਪਵਾਲੇ, ਤੇ ਥੱਲੇ ਉਸ ਟਾਈਮ ਛੋਟਾ ਸੀਗਾ ਮੈਂ ਤੇ ਪੂਰੇ ਅਖਾੜੇ ਦੇਖੇ ਜਾਂਦੇ ਮੈਂ, ਤੇ ਉਸ ਤੋਂ ਛੇ ਸੱਤ ਹੀ ਪੜ੍ਹਦਾ ਸੀਗਾ।
ਜਿਹੜੇ ਗੀਤ ਪਰ ਸੁੱਖ ਵੈਸੇ ਤੋਂ ਲੈ ਕੇ
ਤੇ ਮੈਂ ਕਹਿੰਦਾ ਉਸ ਤੋਂ ਬਾਅਦ ਮੁੜ ਕੇ ਅਖਾੜਾ ਹੀ ਨਹੀਂ ਪਸੰਦ ਆਇਆ ਜਦ ਤੋਂ ਇਹ ਦੇਖ ਰਹੇ, ਨਾਲੇ ਛੋਟੀ ਉਮਰ ਸੀਗੀ। ਅੱਜ ਤਾਂ ਆਉਣਾ ਹੀ ਕੀ ਹੈ ਜੀ। ਬਹੁਤ ਬਹੁਤ ਧੰਨਵਾਦ ਜੀ। ਇਸ ਤੋਂ ਉੱਪਰ ਕਲਾਕਾਰ ਕਿਹਦਾ ਹੋਇਆ ਨਾ ਕੋਈ ਹੋਣਾ।
ਤੇ ਮਾੜਾ ਮੋਟਾ ਗੀਤ ਆਉਂਦਾ ਤਾਂ ਕੋਈ ਸਾਰਾ?
ਨਹੀਂ ਗੀ ਨਹੀਂ ਕਰ ਇਹਨਾਂ ਕੋਲ।
ਠੀਕ ਹੈ ਜੀ,
ਇੱਕ ਅੱਜ ਬਾਰੇ ਇਹ ਬੜੀ ਦੂਰੋਂ ਆਏ, ਇਹਨਾਂ ਨੂੰ
ਹਾਂਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਕਿੱਥੋਂ ਆਏ ਬਾਈ ਜੀ ਆਪਾਂ?
ਅਸੀਂ ਡੱਬਵਾਲੀ ਕੋਲੋਂ, ਪਿੰਡ ਪੰਜਾਬ 'ਚ ਜੀ, ਬੜੀਖੇੜਾ, ਮੁਕਤਸਰ ਜ਼ਿਲ੍ਹਾ।
ਠੀਕ ਹੈ ਜੀ।
ਅਸੀਂ ਇਹਨਾਂ ਦਾ ਗੀਤ ਸੀਗੇ ਪੰਦਰਾਂ ਸੋਲਾਂ ਸਾਲਾਂ ਦੇ, ਜਦੋਂ ਟਕੂ ਦੇ ਟਕੂਆ ਖੜ ਕੇ ਸੁਣਿਆ ਸੀ।
ਹਰ ਵਾਰੀ ਆਉਂਦੇ ਆ ਜੀ?
ਨਹੀਂ ਜੀ, ਮੈਂ ਪਹਿਲੀ ਵਾਰੀ ਆਇਆ। ਸਾਡਾ ਗੀਤ ਇੱਕ ਇਹਨਾਂ ਦੀ ਮ- ਹੁਣੇ ਨੌਵੇਂ ਮਹੀਨੇ 'ਚ ਹੋਇਆ। ਅਸੀਂ ਦੇਗ ਸੁੱਖੀ ਸੀ ਦੇਸੀ ਘਿਓ ਦੀ, ਉਹ ਇੱਥੇ ਇਹਨਾਂ ਦੇ ਚਰਨਾਂ 'ਚ ਦੇਗ ਚੜਾਈ ਹੈ।
ਠੀਕ ਹੈ ਜੀ। ਵਾਹ ਜੀ ਵਾਹ, ਕਿਆ ਬਾਤ ਹੈ।
ਉਧਰ ਰੂਪ ਘਾਰੂ ਜੀ ਦਾ ਆਸ਼ੀਰਵਾਦ ਸਾਡਾ ਗੀਤ ਆਇਆ, ਜੋਰ ਤੇਰੀ ਦੀ ਮੰਗਣੀ, ਉਹ ਚਮਕੀਲਾ ਸਾਹਿਬ ਦੀ ਮਿਹਰ ਹੋਈ ਹੈ।
ਵਾਹ ਜੀ ਵਾਹ, ਬਿਲਕੁਲ ਜੀ ਬਿਲਕੁਲ।
ਗੋਰਾ ਜੁਗਰੀ ਨਹੀਂ ਆਇਆ।
ਠੀਕ ਹੈ ਜੀ।
ਤੇ ਇੱਥੋਂ ਬਠਿੰਡੇ ਤੋਂ ਆ ਸਿੰਗਰ ਬੱਬੂ, ਮਤਲਬ ਗਾਇਕਾਰ, ਉਹਨਾਂ ਨੇ ਸਾਥ ਦਿੱਤਾ, ਇਹਨਾਂ ਨੇ ਸੰਯੋਗ ਸਭ ਤੋਂ ਵੱਧ ਦਿੱਤਾ।
ਠੀਕ ਹੈ ਜੀ।
ਸਭ ਤੋਂ ਵੱਧ ਚਮਕੀਲਾ ਜੀ ਲਈ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ।
ਡੱਬਵਾਲੀ ਕੋਲ ਮੁਕਤਸਰ ਜ਼ਿਲ੍ਹਾ ਸਾਡਾ, ਪਿੰਡ ਬੜਿੰਖੜਾ ਜੀ।
ਠੀਕ ਹੈ ਜੀ।
ਤੇ ਸਾਨੂੰ ਬਹੁਤ ਸਾਲਾਂ ਦੀ ਆਸ ਸੀ, ਇਹਨਾਂ ਨੇ ਇੱਥੇ ਚਰਨਾਂ 'ਚ ਇਹ ਲਿਆਏ ਸਾਨੂੰ।
ਠੀਕ ਹੈ ਜੀ। ਠੀਕ ਹੈ। ਵਾਹ ਜੀ ਵਾਹ, ਧੰਨਵਾਦ ਜੀ ਉਹਨਾਂ ਦਾ ਵੀ।
ਹਾਂ ਹਾਂਜੀ, ਧੰਨਵਾਦ।
ਹਾਂਜੀ ਘਰ ਸਾਹਿਬ, ਦੱਸੋ ਜੀ ਆਪਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਾਰੇ ਜਿੰਨੇ ਵੀ ਚਮਕੀਲਾ ਸਾਹਿਬ ਦੇ ਮੇਲੇ ਤੇ ਭੈਣ ਭਰਾ ਆਏ ਆ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਤੇ ਸਾਰਿਆਂ ਨੇ ਦੋ ਦੋ ਸ਼ਬਦ ਬੋਲ ਕੇ ਬੋਲੇ ਆ, ਔਰ ਮੈਂ ਥੋੜਾ ਜਿਹਾ ਗਾ ਕੇ ਬੋਲਦਾ ਜੀ।
ਠੀਕ ਹੈ ਜੀ।
ਤਲਵਾਰ ਮੈਂ ਕਲਗੀ
ਤਲਵਾਰ ਮੈਂ ਕਲਗੀ ਧਰਦੀ ਹਾਂ, ਮੈਂ ਨਹੀਂ ਕਿਸੇ ਤੋਂ ਡਰਦੀ ਹਾਂ। ਮੈਨੂੰ ਚੌਧਰੀ ਜਦੋਂ ਚਲਾਉਂਦੇ ਨੇ, ਮੈਂ ਲੋਕਾਂ ਢੇਰੀ ਕਰਦੀ ਹਾਂ। ਤਲਵਾਰ ਮੈਂ ਕਲਗੀ ਧਰਦੀ ਹਾਂ। ਹਾਂ ਹਾਂ।
ਮੈਂ ਤੀਰ ਸੱਚੀ ਸਰਕਾਰ ਦਾ ਹਾਂ, ਮੈਂ ਨਹੀਂ ਕਿਸੇ ਤੋਂ ਹਾਰਦਾ ਹਾਂ। ਮੈਨੂੰ ਸਤਿਗੁਰ ਜਦੋਂ ਚਲਾਉਂਦੇ ਨੇ, ਮੈਂ ਚੁਣ ਚੁਣ ਵੈਰੀ ਮਾਰਦਾ ਹਾਂ। ਮੈਂ ਤੀਰ ਸੱਚੀ ਸਰਕਾਰ ਦਾ ਹਾਂ। ਓ ਹੋ।
ਮੈਨੂੰ ਮੇਰੇ ਸਤਿਗੁਰ ਰੱਖਦੇ ਸਦਾ ਨੇ ਹਿੱਕ ਨਾਲ ਲਾਈ। ਜੀਵਨ ਭਰ ਮੈਂ ਵੱਖ ਨਹੀਂ ਹੋਣਾ, ਐਸੀ ਪ੍ਰੀਤ ਮੈਂ ਪਾਈ। ਜੀਵਨ ਭਰ ਮੈਂ ਵੱਖ ਨਹੀਂ ਹੋਣਾ, ਐਸੀ ਪ੍ਰੀਤ ਮੈਂ ਪਾਈ।
ਮੈਂ ਹੱਸ
ਮੈਂ ਹੱਸ ਕੇ ਵਾਰ ਨੂੰ ਜਰਦੀ ਹਾਂ, ਮੈਂ ਨਹੀਂ ਕਿਸੇ ਤੋਂ ਡਰਦੀ ਹਾਂ।
ਮੈਨੂੰ ਚੋਜੀ
ਮੈਨੂੰ ਚੋਜੀ ਜਦੋਂ ਚਲਾਉਂਦੇ ਨੇ, ਮੈਂ ਲੋਥਾਂ ਢੇਰੀ ਕਰਦੀ ਹਾਂ।
ਤਲਵਾਰ ਮਕਾ ਕਰ
ਤਲਵਾਰ ਮੈਂ ਕਲਗੀ ਧਰਦੀ ਹਾਂ। ਹਾਂ ਹਾਂ।
ਜੇ ਤੂੰ ਗੁਰੂ ਜੀ ਦਾ ਬਾਜ
ਨਹੀਂ ਭਾਈ ਜਾ।
ਥੋੜਾ ਜਿਹਾ ਬਰਤਨ ਨੱਕ ਨਾਲ ਨਿਕਲਦਾ।
ਨੱਕ ਨਾਲ ਲਕੀਰਾਂ ਕੱਢਣ ਦੇ ਪੋ ਮਾਘ ਮਹੀਨੇ ਫੱਗਣ ਦੇ, ਨੱਕ ਨਾਲ ਲਕੀਰਾਂ ਕੱਢਣ ਦੇ ਪੋ ਮਾਘ ਮਹੀਨੇ ਫੱਗਣ ਦੇ, ਧੀ ਰੁਲ ਗਈ ਤੇਰੀ ਇਹਦੇ ਨਾਲ ਨਾ ਮੇਰੀ, ਹੋਰਾਂ ਨਾ ਗਲਦੀ ਦਾਲ।
ਜੈ ਹੋ। ਨਾਲ ਮੇਰੀ ਨਾ ਗਲਦੀ।
ਹਾਏ ਨੀ ਬੇਬੇ ਮੇਰੀਏ ਤੋਰੀ ਨਾ ਇਹਦੇ ਨਾਲ, ਹਾਏ ਨੀ ਬੇਬੇ ਮੇਰੀਏ ਤੋਰੀ ਨਾ ਇਹਦੇ ਨਾਲ, ਹਾਏ ਨੀ ਬੇਬੇ ਮੇਰੀਏ।
ਮੈਂ ਵਿਆਹੀ ਸੀ ਘਰ ਰੱਖਣ ਨੂੰ, ਦਿਨ ਭਰੇ ਸਿਆਲ ਦੇ ਕੱਟਣ ਨੂੰ। ਮੈਂ ਵਿਆਹੀ ਸੀ ਘਰ ਰੱਖਣ ਨੂੰ, ਦਿਨ ਭਰੇ ਸਿਆਲ ਦੇ ਕੱਟਣ ਨੂੰ। ਇਹ ਕਜੀਆ ਪਾਉਂਦੀ, ਨੱਕ ਬੁੱਲ ਚੜਾਉਂਦੀ, ਹੋਰਾਂ ਨਾ ਕਰਦੀ ਟਾਲ। ਹਾਏ ਨੀ ਸੱਸੇ ਮੇਰੀਏ, ਜੋੜੀ ਤੇ ਲੱਡੂ ਵਾਰ, ਹਾਏ ਨੀ ਸੱਸੇ ਮੇਰੀਏ।
ਹੁਣ ਹੱਥ ਵੀ ਕੰਨਾਂ ਨੂੰ ਲਾਊਗਾ, ਸੌ ਪਿਓ ਦਾਦੇ ਦੀ ਖਾਊਗਾ। ਹੁਣ ਹੱਥ ਵੀ ਕੰਨਾਂ ਨੂੰ ਲਾਊਗਾ, ਸੌ ਪਿਓ ਦਾਦੇ ਦੀ ਖਾਊਗਾ। ਜਦ ਲੈ ਕੇ ਘਰੇ ਮੈਨੂੰ ਜਾਊਗਾ, ਹਰ ਗੱਲ ਨਾਲ ਕੱਢੂ ਗਾਲ। ਹਾਏ ਨੀ ਬੇਬੇ ਮੇਰੀਏ ਤੋਰੀ ਨਾ ਇਹਦੇ ਨਾਲ, ਹਾਏ ਨੀ ਬੇਬੇ ਮੇਰੀਏ ਤੋਰੀ ਨਾ ਇਹਦੇ ਨਾਲ, ਹਾਏ ਨੀ ਬੇਬੇ ਮੇਰੀਏ।
ਮੇਰੀ ਏ। ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ, ਮਾਰ ਦਿਓ ਤਾੜੀ ਮਾੜੀ ਜੀ। ਇਹ ਸਨ ਜੀ ਬਠਿੰਡਾ ਦੇ ਰੂਪ ਘਾਰੂ ਜੀ, ਮਨਜੋਤ ਮਨਜੋਤ ਕੌਰ ਜੀ। ਤੇ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਭਰਾਵੋ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ ਜੀ।